ਲੁਧਿਆਣਾ ਦੇ ਸੈਕਟਰ ਬੱਤੀ ਸਥਿਤ ਇੱਕ ਘਰ ਵਿੱਚ ਰੱਖੀ ਗਈ ਨੇਪਾਲੀ ਨੌਕਰਾਣੀ ਵੱਲੋਂ ਤਿੰਨ ਲੋਕਾਂ ਨੂੰ ਕੋਈ ਜ਼ਹਿਰੀਲਾ ਪਦਾਰਥ ਖਿਲਾ ਕੇ ਬੇਹੋਸ਼ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਇਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ ਅਤੇ ਡਾਕਟਰ ਇਹਨਾਂ ਦਾ ਇਲਾਜ ਕਰ ਰਹੇ ਹਨ। ਇਸ ਦੌਰਾਨ ਘਰ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਘਰ ਦੇ ਮਾਲਕਾਂ ਮੁਤਾਬਕ ਉਹਨਾਂ ਨੇ ਦੋ ਦਿਨ ਪਹਿਲਾਂ ਇੱਕ ਨੇਪਾਲੀ ਨੌਕਰਾਣੀ ਨੂੰ ਕੰਮ ਤੇ ਰੱਖਿਆ ਸੀ।
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਇਸ ਦੌਰਾਨ ਉਹਨਾਂ ਨੇ ਨੌਕਰਾਣੀ ਤੋਂ ਉਸ ਦੇ ਪਛਾਣ ਸੰਬੰਧੀ ਦਸਤਾਵੇਜ਼ ਮੰਗੇ ਸੀ ਅਤੇ ਦਸਤਾਵੇਜ਼ ਨਾ ਦੇਣ ਤੇ ਕੰਮ ਤੇ ਨਾ ਆਉਣ ਲਈ ਕਿਹਾ ਸੀ। ਘਰਦਿਆਂ ਮੁਤਾਬਕ ਅੱਜ ਉਹ ਕੰਮ ਤੇ ਗਏ ਸਨ ਕਿ ਪਿੱਛੋਂ ਨੌਕਰਾਣੀ ਨੇ ਘਰ ਵਿੱਚ ਕੰਮ ਕਰਦੇ ਕੁੱਕ, ਸੱਤ ਮਹੀਨੇ ਦੇ ਬੱਚੇ ਨੂੰ ਸੰਭਾਲਣ ਵਾਲੀ ਮਹਿਲਾ ਅਤੇ ਉਹਨਾਂ ਦੇ ਘਰ ਦੇ ਵਿੱਚ ਆਈ ਇੱਕ ਮਹਿਲਾ ਰਿਸ਼ਤੇਦਾਰ ਨੂੰ ਕੋਈ ਨਸ਼ੀਲਾ ਪਦਾਰਥ ਦੇ ਦਿੱਤਾ। ਹਾਲਾਂਕਿ ਸਾਵਧਾਨੀ ਵਜੋਂ ਉਹਨਾਂ ਨੇ ਘਰ ਦੇ ਹਰ ਇੱਕ ਕਮਰੇ ਵਿੱਚ ਸੀਸੀਟੀਵੀ ਲਗਾ ਰੱਖਿਆ ਅਤੇ ਜਦੋਂ ਉਹਨਾਂ ਕੈਮਰੇ ਵਿੱਚ ਕਿਸੇ ਵੀ ਵਿਅਕਤੀ ਨੂੰ ਹਿਲਦਾ ਡੁੱਲਦਾ ਨਾ ਦੇਖਿਆ ਤਾਂ ਉਹਨਾਂ ਨੂੰ ਸ਼ੱਕ ਹੋਇਆ ਤੇ ਗੁਆਂਢੀਆਂ ਨੂੰ ਸੂਚਨਾ ਦਿੱਤੀ। ਗੁਆਂਢੀਆਂ ਨੇ ਆ ਕੇ ਮੌਕਾ ਦੇਖਿਆ ਤੇ ਨੌਕਰਾਣੀ ਆਪਣਾ ਸਮਾਨ ਪੈਕ ਕਰ ਰਹੀ ਸੀ ਅਤੇ ਮੌਕੇ ਤੋਂ ਫਰਾਰ ਹੋ ਗਈ। ਉਹਨਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ।
ਕੀ ਨਾਮ ਕੀ ਤੁਹਾਡਾ ਜੀ?
ਗੁੰਜਨ ਢਾਂਡਾ।
ਕਿਹੜੀ ਜਗ੍ਹਾ ਰਹਿੰਦੇ ਹੋ?
ਮੈਂ ਸੈਕਟਰ ਬੱਤੀ।
ਮੈਮ, ਕੀ ਗੱਲਬਾਤ ਹੋਈ ਹੈ ਤੇ ਕੌਣ ਸੀ ਉਹ ਲੜਕੀ, ਕਦੋਂ ਕੰਮ ਤੇ ਰੱਖਿਆ ਉਹਨੂੰ? ਦੱਸ ਦਿਓ ਦੋ ਲਫ਼ਜ਼ਾਂ 'ਚ।
ਇਹ ਲਾਈਵ ਹੈ?
ਹਾਂਜੀ, ਕੁੜੀ ਨੂੰ ਕਦੋਂ ਰੱਖਿਆ ਜੀ?
ਐਕਚੁਅਲੀ ਅਸੀਂ ਪਰਸੋਂ ਆਈ ਸੀ ਉਹ ਕੁੜੀ ਮੇਰੇ ਘਰੇ ਤੇ ਉਹ ਨੇਪਾਲੀ ਸੀਗੀ ਤੇ ਉਹਨੇ ਮੇਰੇ ਘਰੇ ਜਿੰਨੇ ਵੀ ਮੈਂਬਰ ਸੀਗੇ, ਅਸੀਂ ਮੇਰੇ ਹਸਬੰਡ ਤੇ ਮੈਂ ਕੰਮ ਤੇ ਗਏ ਹੋਏ ਸੀ ਤੇ ਉਹ ਘਰੇ ਜਿੰਨੇ ਵੀ ਮੈਂਬਰਸ ਸੀ ਉਹਨਾਂ ਨੂੰ ਉਹਨੇ ਸਲੀਪਿੰਗ ਪਿਲਸ ਖਿਲਾ ਕੇ ਤੇ ਉਹ ਅ, ਜਦ ਉਹ ਬੇਹੋਸ਼ ਕਰਤਾ। ਉਹ ਤਾਂ ਮੈਂ ਰੈਗੂਲਰਲੀ ਆਪਣਾ ਸੀਸੀਟੀਵੀ ਫੁਟੇਜ ਚੈੱਕ ਕਰਦੀ ਰਹਿੰਦੀ ਹਾਂ, ਕੈਮਰਾ ਚੈੱਕ ਕਰਦੀ ਰਹਿੰਦੀ ਹਾਂ। ਜਿਵੇਂ ਕੈਮਰਾ ਨਾ ਚੈੱਕ ਕਰਦੀ, ਕੈਮਰੇ 'ਚ ਮੈਂ ਦੇਖ ਲਿਆ ਤੇ ਮੈਂ ਇਮੀਡੀਏਟਲੀ ਐਕਸ਼ਨ ਲੈ ਕੇ ਮੈਂ ਆਪਣੇ ਨੇਬਰਸ ਨੂੰ ਉੱਥੇ ਫਟਾਫਟ ਭੇਜਤਾ ਤੇ ਜਿੱਦਾਂ ਹੀ ਪੰਜ ਮਿੰਟ ਤੱਕ ਪੰਜ ਵਿਦਨ ਪੰਜ ਮਿੰਟਸ ਮੇਰੇ ਨੇਬਰਸ ਉੱਥੇ ਪਹੁੰਚ ਗਏ ਸੀਗੇ ਤੇ ਜਦੋਂ ਜਿੱਦਾਂ ਹੀ ਉਹ ਐਂਟਰ ਕੀਤੇ ਘਰੇ, ਉਹ ਕੁੜੀ ਨੇ ਆਪਣਾ ਸਮਾਨ ਚੱਕਿਆ ਤੇ ਉਹਨੇ ਸ਼ੂਜ਼, ਚੱਪਲਾਂ ਕੁਛ ਨਹੀਂ ਪਾਈਆਂ, ਉੱਦਾਂ ਹੀ ਨੱਠ ਗਈ।
ਤੇ ਮੈਮ, ਕਦੋਂ
ਪਰਸੋਂ ਰੱਖਿਆ ਸੀ। ਜਦ ਮੈਨੂੰ ਮੈਂ ਉਹਨੂੰ ਕਿਹਾ ਵੀ ਤੂੰ ਮੈਨੂੰ ਆਪਣੇ ਕਾਗਜ਼ ਪੱਤਰ ਕੁਝ ਦੇ, ਕੁਝ ਵੀ ਸਰਟੀਫਿਕੇਟ ਜਾਂ ਕੋਈ ਵੀ ਅ, ਆਧਾਰ ਕਾਰਡ ਜਾਂ ਕੁਝ, ਉਹ ਕਹਿੰਦੀ ਮੇਰੇ ਕੋਲ ਹੈ ਨਹੀਂ, ਮੈਂ ਮੰਗਵਾ ਦਿੰਨੀ ਆ। ਫਿਰ ਮੈਂ ਉਹਨੂੰ ਕਿਹਾ ਵੀ ਤੂੰ ਅੱਜ ਚਲੀ ਜਾ ਘਰੇ, ਜਦ ਤੇਰੇ ਕੋਲ ਆਣਗੇ, ਮੈਂ ਕਿਹਾ ਤੂੰ ਤਦ ਦੋ ਦਿਨ ਬਾਅਦ ਆ ਜਾਈਂ। ਤੇ ਜਦ ਉਹਨੂੰ ਪਤਾ ਲੱਗਿਆ ਵੀ ਅੱਜ ਮੈਨੂੰ ਕੰਮ ਤੋਂ ਇਹ ਕੱਢ ਰਹੇ ਆ, ਤੇ ਉਹਨੇ ਅੱਜ ਹੀ ਕਰਤਾ ਕੰਮ।
ਤੇ ਤੁਹਾਨੂੰ ਅਹ, ਜਿਵੇਂ ਮਤਲਬ ਕਿ ਉਹਨੂੰ ਨਾਸ਼ਤੇ 'ਚ ਕੁਛ ਖਾਣ ਨੂੰ ਦਿੱਤਾ, ਤੇ ਉਹ ਕੌਣ ਕੌਣ ਨੇ ਜਿਹੜੇ ਅਹ, ਮਤਲਬ ਕਿ?
ਉਹ ਇੱਕ ਤਾਂ ਆਂਟੀ ਸਾਨੂੰ ਮਿਲਣ ਆਏ ਸੀ ਕੋਈ, ਤੇ ਇੱਕ ਆਂਟੀ ਮੇਰੇ ਛੋਟੇ ਬੇਟੇ ਨੂੰ ਦੇਖਦੇ। ਛੋਟਾ ਬੇਟਾ ਮੇਰਾ ਸੱਤ ਮਹੀਨੇ ਦਾ ਘਰੇ ਹੀ ਸੀਗਾ, ਤੇ ਹੋ ਸਕਦਾ ਉਹਨੂੰ ਲੈ ਜਾਣ ਲਈ ਆਈ ਹੋਵੇ ਜਾਂ ਉਹਨੂੰ ਲੈ ਜਾਂਦੀ ਹੈ ਨਾ ਚੱਕ ਕੇ।
ਕਿੰਨੇ ਜਣਿਆਂ ਨੂੰ ਜਿਹੜਾ ਜ਼ਹਿਰ ਕੀਤਾ ਗਿਆ ਸੀ?
ਇਹ ਦੋ ਲੇਡੀਜ਼ ਤੇ ਇੱਕ ਮੇਰਾ ਕੁੱਕ ਸੀ। ਉਹਨੂੰ ਵੀ, ਉਹ ਕੁੱਕ ਦਾ ਹਜੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਉਹ ਅੱਧਾ ਅੱਧੇ ਹੋਸ਼ 'ਚ ਹੈ, ਅੱਧਾ ਉਹ ਐਦਾਂ ਕਹਿ ਰਿਹਾ ਕਿ ਮੈਨੂੰ ਚੱਕਰ ਆ ਰਹੇ ਹੈ, ਬਟ ਉਹ ਉਹਦੀ ਕੰਡੀਸ਼ਨ ਬਾਕੀ ਦੋਨੋਂ ਲੇਡੀਜ਼ ਨਾਲੋਂ ਬੈਟਰ ਹੈ।
ਮੈਮ, ਗੱਲ ਕਰੀਏ, ਤੁਹਾਨੂੰ ਲੱਗਦਾ ਕੋਈ ਵੱਡੀ ਵਾਰਦਾਤ, ਜਿਹੜੀ ਵੱਡੀ ਘਟਨਾ ਹੋ ਸਕਦੀ ਸੀ?
ਬਿਲਕੁਲ, ਮੈਂ ਕਹਿੰਦੀ ਹਾਂ ਕਿ ਮੈਂ ਜੇ ਕੈਮਰਾ ਨਾ ਦੇਖਦੀ, ਮੈਨੂੰ ਮੈਨੂੰ ਲੱਗਦਾ ਮੇਰੇ ਸੱਤ ਮਹੀਨਿਆਂ ਦਾ ਬੱਚਾ ਮੇਰੇ ਹੱਥ 'ਚ ਨਹੀਂ ਆਉਣਾ ਸੀ। ਉਹ ਲੈ ਕੇ ਨੱਠ ਜਾਂਦੀ, ਵੇਚ ਦਿੰਦੀ, ਕੁਛ ਹੀ ਕਰ ਦਿੰਦੀ, ਮੈਨੂੰ ਕੀ ਪਤਾ ਲੱਗਦਾ ਜੇ ਮੈਂ ਕੈਮਰਾ ਨਾ ਚੈੱਕ ਕਰਦੀ? ਕਿਉਂਕਿ ਦੇਖੋ ਘਰੇ ਮੈਂ ਦੇਖੋ ਅੱਜ ਕੱਲ ਕੋਈ ਵੀ ਇਦਾਂ ਜਦੋਂ ਸਰਵੈਂਟਸ ਹੁੰਦੇ ਆ, ਕੈਸ਼ ਜਾਂ ਜੁਐਲਰੀ ਤਾਂ ਕੋਈ ਰੱਖਦਾ ਨਹੀਂ ਘਰੇ ਆਪਣੀ ਸੇਫਟੀ ਲਈ, ਬਟ ਬੱਚਾ ਹੀ ਜੇ ਬੱਚੇ ਨੂੰ ਕੁਝ ਹੋ ਜਾਂਦਾ, ਸ਼ੁਕਰ ਹੈ ਉਹਨੇ ਬੱਚੇ ਨੂੰ ਕੁਝ ਨਹੀਂ ਖਵਾਇਆ। ਹਾਂਜੀ, ਜਿਸ ਰੈਫਰੈਂਸ ਤੋਂ ਆਈ ਸੀ, ਅਸੀਂ ਪੁਲਿਸ ਨੂੰ ਸਾਰੇ ਰੈਫਰੈਂਸ ਦੇ ਦਿੱਤੇ ਆ। ਹੁਣ ਉਹ ਕਹਿ ਰਹੇ, ਪੁਲਿਸ ਕਹਿ ਰਹੇ ਅਸੀਂ ਆਪਣੇ ਅਕੋਰਡਿੰਗ ਕਰਾਂਗੇ ਜੋ ਕਰਾਂਗੇ, ਕਿਉਂਕਿ ਅਸੀਂ ਵੀ ਕੋਸ਼ਿਸ਼ ਕੀਤੀ ਸੀ। ਅਸੀਂ ਉਸ ਕਮਰੇ 'ਚ ਗਏ, ਅਸੀਂ ਉਹ ਬੰਦੇ ਨੂੰ ਫੜਿਆ ਤੇ ਅਸੀਂ ਪੁਲਿਸ ਨੂੰ ਫੋਨ ਕੀਤਾ ਵੀ ਤੁਸੀਂ ਆ ਕੇ ਇਹਨਾਂ ਨੂੰ ਲੈ ਜਾਓ। ਹਾਂਜੀ, ਤੇ ਉਹ ਕਹਿੰਦੇ ਵੀ ਅਸੀਂ ਆਪਣੇ ਅਕੋਰਡਿੰਗ ਕਰਾਂਗੇ ਜੋ ਵੀ ਤਫਤੀਸ਼ ਕਰਨੀ ਹੈ। ਤੇ ਇਹੀ ਇਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਐਕਸ਼ਨ ਲੈਣ, ਨਹੀਂ ਤਾਂ ਇਹਨਾਂ ਨੇ ਨੱਠ ਜਾਣਾ, ਫਿਰ ਹੱਥ ਚੋਂ ਨਿਕਲ ਜਾਣਗੇ, ਫਿਰ ਤੁਸੀਂ ਕੁਝ ਨਹੀਂ ਕਰ ਸਕਦੇ, ਹੈ ਨਾ?
ਪਰਮਿੰਦਰ ਕੁਮਾਰ।
ਕਿਹੜੀ ਗੱਲ ਹੈ ਸਰ, ਕੀ ਗੱਲ ਹੋਈ?
ਐਕਚੁਅਲੀ ਮੇਰੇ ਮਦਰ ਕਿਤੇ ਕੇਅਰ ਟੇਕਰ ਵਾਸਤੇ ਗਏ ਸੀ ਬੱਚਿਆਂ ਦੀ। ਜੇ ਉਹਨਾਂ ਨੇ ਕੋਈ ਦੋ ਦਿਨ ਪਹਿਲਾਂ ਇੱਕ ਮੇਡ ਰੱਖੀ ਸੀਗੀ ਤੇ ਉਹ ਉਹਨਾਂ ਤੋਂ ਸ਼ਾਇਦ ਉਹਨੇ ਵੈਰੀਫਿਕੇਸ਼ਨ ਨਹੀਂ ਕੀਤੀ, ਉਹਦੇ ਕਾਗਜ਼ ਪੱਤਰ ਨਹੀਂ ਚੈੱਕ ਕੀਤੇ। ਉਹਨੂੰ ਅੱਜ ਪਤਾ ਲੱਗਿਆ ਮੈਨੂੰ ਭਜਾਣਾ ਵਾ, ਤੇ ਉਹਨੇ ਸਵੇਰੇ ਤੜਕੇ ਹੀ ਇਹਨਾਂ ਨੂੰ ਖਾਣਾ ਨਾਸ਼ਤੇ ਦੇ ਵਿੱਚ ਕੁਝ ਪਾ ਕੇ ਦੇਤਾ।
ਤੇ ਇਹ ਕਿੰਨੇ ਕੁਝ ਪਾ ਕੇ ਦਿੱਤਾ ਜੀ?
ਨਸ਼ੀਲੀ ਦਵਾਈ।
ਕਿੰਨੇ ਨੇ ਹੋਏ?
ਇਹ ਦੋ ਲੇਡੀਜ਼ ਨੇ ਤੇ ਇੱਕ ਜੈਂਟਸ ਆ ਜਿਹੜਾ ਉਹਨਾਂ ਦਾ, ਹਾਂਜੀ।
ਉਹ ਤਿੰਨਾਂ ਨਾਲ ਰਿਸ਼ਤਾ ਤੁਹਾਡਾ ਕੀ ਹੈ?
ਇੱਕ ਮੇਰੇ ਮਦਰ ਨੇ ਜਿਹੜੇ ਕੇਅਰ ਟੇਕਰ ਰੱਖੇ ਸੀ, ਤੇ ਇੱਕ ਉਹਨਾਂ ਦੇ ਮਾਲਕ ਨੇ, ਤੇ ਨਾਲ ਇੱਕ ਨੇਪਾਲੀ ਜਿਹੜਾ ਉਹਨੇ ਕਿਚਨ ਵਿੱਚ ਰੱਖਿਆ ਹੋਇਆ ਸੀਗਾ ਰੋਟੀ ਬਣਾਉਣ ਵਾਸਤੇ।
ਤੇ ਅਹ, ਕਦੋਂ ਤੁਹਾਨੂੰ ਪਤਾ ਲੱਗਾ?
ਮੈਨੂੰ ਤਾਂ ਅ, ਚਾਰ ਕੁ ਵਜੇ ਫੋਨ ਆਇਆ ਸੀ ਸਾਡੇ ਰਿਲੇਟਿਵ ਨੇ ਜਿਨ੍ਹਾਂ ਨੇ ਰਖਾਇਆ ਸੀ ਵੀ ਇਸ ਤਰ੍ਹਾਂ ਕਰਕੇ ਤੁਹਾਡੀ ਮਦਰ ਨਾਲ ਇਹ ਕਾਂਡ ਹੋ ਗਿਆ, ਵੀ ਤੁਸੀਂ ਜਲਦੀ ਆਇਓ ਹਸਪਤਾਲ। ਫਿਰ ਮੈਂ ਆਇਆ ਤੇ ਮੈਨੂੰ ਇਹ ਸਾਰੀ ਗੱਲਬਾਤ ਦਾ ਪਤਾ ਲੱਗਿਆ।
ਹਾਲਤ ਹੁਣ ਕਿਸ ਤਰੀਕੇ ਦੀ?
ਹੁਣ ਕੰਡੀਸ਼ਨ ਫਿਰ ਵੀ ਠੀਕ ਆ, ਪਰ ਪੂਰੀ ਤਰ੍ਹਾਂ ਠੀਕ ਨਹੀਂ ਹੈਗਾ। ਟੈਸਟ ਕੀਤੇ ਹੋਏ ਨੇ ਵੀ ਕੋਈ ਨਸ਼ੀਲੀ ਚੀਜ਼ ਜਿਹੜੀ ਦਿੱਤੀ ਉਹਦਾ ਅਸਰ ਉਹ ਖਤਮ ਹੋਊਗਾ, ਫਿਰ ਪਤਾ ਲੱਗੂਗਾ।
ਡਾਕਟਰਾਂ ਦਾ ਕੀ ਕਹਿਣਾ?
ਡਾਕਟਰਾਂ ਦਾ ਕਹਿਣਾ ਵੀ ਸਵੇਰ ਤੱਕ ਵੇਟ ਕਰੋ, ਟੈਸਟ ਕੀਤੇ ਹੋਏ ਨੇ, ਇਲਾਜ ਚੱਲ ਰਿਹਾ। ਹਾਂਜੀ।
ਗੱਲਬਾਤ ਕਰ ਰਹੇ ਨੇ?
ਹਾਂਜੀ।
ਅੱਛਾ।
ਤੇ ਕੀ ਖਾਣਾ ਕੀ ਖਾਧਾ ਸੀ, ਕਿਹਦੇ 'ਚ ਕੀ ਮਿਲਾ ਕੇ ਦਿੱਤਾ, ਕੁਛ ਪਤਾ ਨੀ ਲੱਗਾ ਇਹ?
ਕੁਝ ਪਤਾ ਨਹੀਂ ਲੱਗਿਆ ਇਹਦਾ ਕੀ ਦਿੱਤਾ ਉਹਨੇ। ਹਾਂਜੀ, ਬਿਲਕੁਲ ਜਾਣੀ ਕਿ ਬੇਹੋਸ਼ੀ ਦੀ ਹਾਲਤ ਵਿੱਚ ਹੀ ਆ, ਅਜੇ ਤੱਕ ਪੂਰੀ ਤਰ੍ਹਾਂ ਹੋਸ਼ ਨਹੀਂ ਹੈਗਾ।
ਤੇ ਕਿੰਨੇ ਕੁ ਦਿਨ ਹੋਏ ਸੀ ਕੰਮ ਤੇ?
ਕੰਮ ਅਜੇ ਕੱਲ੍ਹ ਹੀ ਗਏ ਸੀ, ਕੱਲ੍ਹ ਨਾਈਟ ਤੇ। ਹਾਂਜੀ, ਬੱਚਿਆਂ ਦੇ ਕੇਅਰ ਵਾਸਤੇ ਗਏ ਸੀ ਮੇਰੇ ਮਦਰ।
ਕੋਈ ਗੱਲ ਹੋਈ ਸੀ ਜਾਂ ਉਹਨੇ ਕੁਝ ਮਿਲਾਤਾ?
ਉਹਨੇ ਕੁਛ ਮਿਲਾ ਤਾ, ਜਾਣੀ ਕਿ ਸਵੇਰੇ ਉਹਨੇ ਤਾਂ ਚੋਰੀ ਕਰਨ ਦੇ ਇਰਾਦੇ 'ਚ ਹੀ ਮਿਲਾਇਆ ਸ਼ਾਇਦ, ਉਹ ਆਈ ਇਸ ਕੰਮ ਨੂੰ ਸੀ ਮੇਡ, ਕਿਉਂਕਿ ਹਾਂਜੀ ਦੋ ਦਿਨ ਹਜੇ ਹੋਈ ਸੀ ਆਈ ਨੂੰ, ਇਹਨੇ ਕਾਗਜ਼ ਪੱਤਰ ਦੇ ਚੈੱਕ ਨਹੀਂ ਕੀਤੇ, ਉਹ ਤੋਂ ਆਧਾਰ ਕਾਰਡ ਮੰਗਿਆ, ਉਹਨੂੰ ਪਤਾ ਲੱਗ ਗਿਆ ਅੱਜ ਇਹਨੇ ਮੈਨੂੰ ਕੱਢ ਦੇਣਾ ਵਾ, ਉਹਨੇ ਇਸ ਕਰਕੇ ਸਵੇਰੇ ਹੀ ਇਹ ਕਾਂਡ ਕਰਤਾ। ਹਾਂਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਜਿਹੜੀਆਂ ਇੱਦਾਂ ਦੀਆਂ ਉਹਨਾਂ ਨੂੰ ਨਕੇਲ ਪਾਈ ਜਾਵੇ ਤਾਂ ਕਿ ਗਾਂਹ ਕਿਸੇ ਹੋਰ ਵਾਸਤੇ ਨਾ ਹੋਵੇ, ਕੋਈ ਜਾਨੀ ਨੁਕਸਾਨ ਨਾ ਹੋਵੇ। ਹਾਂਜੀ।
ਤੇ ਅ, ਥਾਣੇ ਇਤਲਾਹ ਕਰਤੀ ਤੁਸੀਂ?
ਹਾਂਜੀ, ਥਾਣੇ ਇਤਲਾਹ ਕੀਤੀ ਹੈ।
ਥਾਣਾ ਪੈਂਦਾ?
ਡਿਵੀਜ਼ਨ ਨੰਬਰ ਤਿੰਨ, ਸੱਤ।
ਸੱਤ।
ਹਾਂਜੀ, ਸੱਤ ਨੰਬਰ।
ਅੱਛਾ, ਠੀਕ।
ਸਰ, ਕੀ ਮਾਮਲਾ ਜਿਹੜਾ ਪੁਲਿਸ ਤੇ ਹਮਲਾ ਹੋਇਆ?
ਇਹਦੇ ਸੰਬੰਧ 'ਚ ਇਹ ਹੈ ਜੀ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਵੀ ਕੋਈ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਮੁਹਿੰਮ ਵਿੱਢੀ ਹੋਈ ਹੈ। ਇਸੇ ਲੜੀ ਦੇ ਵਿੱਚ ਇੱਕ ਛੱਬੀ ਗਿਆਰਾਂ ਨੂੰ ਸਿਟੀ ਬੁਢਲਾਡੇ ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਸੀ ਤਿੰਨ ਸੌ ਸੱਤ ਦਾ, ਜਿਸ ਦੇ ਵਿੱਚ ਇਹ ਦੋਸ਼ੀ ਸੀਗੇ ਤਿੰਨ ਜਣੇ, ਜੋ ਸੀਆਈਏ ਇੰਚਾਰਜ ਸਾਡੇ ਮਾਨ ਸਾਹਿਬ ਸੁਖਜੀਤ ਸਿੰਘ ਨੇ ਅਤੇ ਉਹਨਾਂ ਦੀ ਟੀਮ ਨੇ ਕੱਲ੍ਹ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਅਤੇ ਬਾਕੀ ਦੋ ਦੋਸ਼ੀਆਂ ਤੋਂ ਵੀ ਰਿਕਵਰੀ ਹੋਈ ਹੈ। ਅੱਜ ਇਸ ਨੂੰ ਨਾਲ ਲੈ ਕੇ ਅਸੀਂ ਇਸ ਵੱਲੋਂ ਮੁਕੱਦਮੇ ਦੇ ਵਿੱਚ ਵਰਤਿਆ ਗਿਆ ਹਥਿਆਰ ਬਰਾਮਦ ਕਰਾਉਣ ਲਈ ਜਾ ਰਹੇ ਸੀ। ਜਦੋਂ ਪੁਲਿਸ ਪਾਰਟੀ ਸਾਡੀ ਗੋਬਿੰਦਪੁਰੇ ਤੋਂ ਫੁੱਲੂ ਵਾਲਾ ਰੋਡ ਦੇ ਰਸਤੇ 'ਚ ਪਹੁੰਚੀ, ਜਿੱਥੇ ਇਹ ਕਹਿੰਦਾ ਸੀ ਮੈਂ ਪਿਸਤੌਲ ਮੇਰੇ ਕੋਲੇ ਪਿਆ, ਮੈਂ ਲੁਕੋਇਆ ਹੋਇਆ, ਇਹਨੇ ਉੱਥੇ ਜਾ ਕੇ ਪਿਸਤੌਲ ਚੱਕ ਕੇ ਪੁਲਿਸ ਵੱਲ ਫਾਇਰਿੰਗ ਕਰਤੀ ਅਤੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਿਸ ਦੇ ਜਵਾਬ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ, ਜੋ ਇਸ ਦੇ ਗਿੱਟੇ ਦੇ ਵਿੱਚ ਫਾਇਰ ਵੱਜੇ ਨੇ ਤੇ ਇਹ ਗ੍ਰਿਫਤਾਰੀ ਇਹਦੀ ਪਹਿਲਾਂ ਹੀ ਹੋ ਚੁੱਕੀ ਹੈ।
ਕੀ ਨਾਮ ਹੈ ਸਰ ਇਹਨਾਂ ਦੋਨਾਂ ਬੰਦਿਆਂ ਦਾ?
ਹਾਂਜੀ, ਇਹਦਾ ਨਾਮ ਪਰਮਜੀਤ ਸਿੰਘ ਪੰਮਾ ਜੀ ਤੇ ਇਹਦੇ ਹੋਰ ਵੀ ਕਈ ਮੁਕੱਦਮੇ ਦਰਜ ਨੇ ਹੀਨੀਅਸ ਕ੍ਰਾਈਮ ਦੇ, ਹੈਬਚੁਅਲ ਕ੍ਰਿਮੀਨਲ ਆ ਇਹ।
ਮੁਕੱਦਮੇ 'ਚ?
ਕਿੱਥੋਂ ਦਾ ਜੀ ਇਹ?
ਇਹ ਕਲਾਣੇ ਪਿੰਡ ਦਾ ਜੀ, ਪਰਮਜੀਤ ਸਿੰਘ ਉਰਫ ਪੰਮਾ। ਤੇ ਪਿਛਲੇ ਸਮੇਂ ਦੇ ਵਿੱਚ ਵੀ ਇਹਨੇ ਇੱਕ ਵਾਰੀ ਫਾਇਰਿੰਗ ਕਰਤੀ ਸੀ ਮੰਡੀ ਦੇ ਵਿੱਚ ਕਲਾਣੀ, ਉਦੋਂ ਜੀ ਵੀ ਭਗੌੜਾ ਸੀ ਇਹ।